ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਮੱਝਾਂ ਤੇ 2 ਗਾਵਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਇੱਕ ਤੋਕੜ ਗੱਭਣ ਗਾਂ, ਇੱਕ ਆ ਗੱਭਣ ਗਾਂ, ਇੱਕ ਗੱਭਣ ਮੱਝ ਤੇ ਇੱਕ ਆ ਤੋਕੜ ਗੱਭਣ ਝੋਟੀ ਤੇ ਇੱਕ ਬੱਚੇ ਤੋਂ ਬਿਨਾਂ ਮੱਝ ਤੁਹਾਨੂੰ ਦਿਖਾਵਾਂਗੇ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ, ਵਧੀਆ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਫਿਰ।
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਵੀ ਬੋਲ ਦਿਓ।
9568827752।
ਠੀਕ ਹੈ। ਤੇ ਅੱਜ ਫਿਰ ਮੱਝਾਂ ਤੇ ਵੱਧ ਆ, ਵੀਡੀਓ 'ਚ ਘੱਟ ਪਾਉਣੀਆਂ ਫਿਰ।
ਵਿਕੀਆਂ ਨੇ ਮੱਝਾਂ ਵਿੱਚ ਵੀਰ ਜੀ, ਤਿੰਨ ਚਾਰ ਕੁਝ ਘਲਾਤੀਆਂ ਆ।
ਅੱਛਾ।
ਇੱਕੋ ਮਹੀਂ ਵਿਕੀ ਆ ਬਾਬਾ ਜੀ, 2 4-5 ਦਿਨ ਹੋ ਚੱਲੇ ਹੋਣੇ ਆ।
ਹਾਂਜੀ।
ਉਹ ਪਰੇ ਸਿਰੇ ਤੇ ਉਹ ਵੀਰ ਨਾ ਕੋਈ ਇੱਧਰ ਦੇ ਮੋਗੇ ਵਾਲ ਦੇ, ਉਹਨਾਂ ਲਈ ਆ।
ਹਾਂਜੀ।
ਸਾਈ ਉਹਨਾਂ 40,000 ਰੁਪਈਆ ਪਾਈ ਆ।
ਹਾਂਜੀ। ਠੀਕ ਆ।
ਤੇ ਹੁਣ ਰੋਜ਼ ਦਿਹਾੜੀ ਉਹਨਾਂ ਨੂੰ ਇਹ ਕਹੀਦਾ ਵੀ ਆਪਣੀ ਜੇ ਤੁਸੀਂ ਪੈਸੇ ਨਹੀਂ ਪਾਉਣੇ ਤਾਂ ਆਪਣੀ ਗੱਡੀ ਘੱਲ ਦਿਓ ਤੇ ਲੱਦ ਕੇ ਲੈ ਜਾਓ।
ਹਾਂਜੀ। ਹਾਂਜੀ।
ਆਂਦੇ ਨਾ ਤਾਂ ਅਸੀਂ ਗੱਡੀ ਘੱਲਣੀ ਆ ਤੇ ਨਾ ਹੀ ਪੈਸੇ ਪਾਉਣੇ ਆ।
ਹਾਂਜੀ। ਹਾਂਜੀ।
ਅਸੀਂ ਤਾਂ ਤੁਸੀਂ ਆਪ ਸੈਣੀ 40,000 ਰੁਪਈਏ ਦੀ ਮਹੀਂ ਕਿੱਦਾਂ ਘੱਲਦੀ ਏ। ਫਿਰ ਚੋਣ ਦੀ ਵੀ ਗੱਲ ਕਿ ਵੀ ਅਸੀਂ ਉੱਦਾਂ ਵੀ ਚਵਾਈ, ਅਸੀਂ ਉੱਦਾਂ ਵੀ ਕਹਿੰਦੇ ਦੋ ਡੰਗ ਭਾਵੇਂ ਹੋਰ ਜੋ ਤਸੱਲੀ ਕਰੋ ਆਪਣੀ।
ਠੀਕ ਆ। ਹਾਂਜੀ। ਆਹੋ, ਤਸੱਲੀ ਉਹਨਾਂ ਕਰ ਲਈ ਆ ਪੂਰੀ, ਹੈ ਨਾ ਆਪਣੀ।
ਹਾਂਜੀ ਹਾਂਜੀ, ਤਸੱਲੀ ਕਰ ਲਈ ਆਪਣੀ। ਤੇ ਉਹ ਆਂਦੇ ਪੈਸੇ ਨਹੀਂ ਇਹੋ ਜਿੱਦ ਦੇ ਅੜੇ, ਅਸੀਂ ਪੈਸੇ ਨਹੀਂ ਪਾਉਣੇ, ਮਹੀਂ ਘੱਲੋ। ਅਸੀਂ ਕਿਹਾ ਇੱਦਾਂ ਅਸੀਂ ਨਹੀਂ ਘੱਲਣੀ।
ਠੀਕ ਹੈ। ਠੀਕ ਹੈ।
ਜਾਂ
ਵੀਡੀਓ ਤੇ ਇਹ ਹੁੰਦਾ ਵਾ ਕਿ ਜਾਂ ਮੰਨ ਲਓ ਪੈਸੇ ਪਾ ਦਿਓ ਤੇ ਪਸ਼ੂ ਲੱਦ ਕੇ ਭੇਜ ਦਿੰਦੇ ਕੋਈ ਵਪਾਰੀ, ਹਨਾ।
ਭੇਜ ਦਿਓ।
ਕਈ ਵੀਰਾਂ ਨੂੰ ਹੁੰਦਾ ਵੀ ਨਹੀਂ ਅਸੀਂ ਪੈਸੇ ਨਹੀਂ ਪਾਉਣੇ, ਤੇ ਸਾਈ ਪਾ ਦੇਣ ਤੇ ਆਪਣੇ ਗੱਡੀ ਲੈ ਆਉਣ ਤੇ।
ਹਾਂਜੀ। ਨਹੀਂ ਤੇ ਆਪਣੀ ਸਾਈ ਪਾ ਦੇਣ, ਆਣ ਕੇ ਆਪਣੀ ਗੱਡੀ ਲੈ ਆਉਣ, ਆਪਣੀ ਗੱਡੀ ਲੈ ਕੇ ਆਣ ਕੇ ਲੈ ਜਾਣ। ਹੁਣ ਆਹ ਵਹਿੜ ਇਹਦਾ ਸੌਦਾ ਹੋਇਆ ਕੱਲ ਦਾ, ਕਪੂਰਥਲੇ ਦੇ ਆ ਕੋਈ ਮਾਤਾ, ਉਹਨੇ ਲਈ ਆ।
ਹਾਂਜੀ। ਹਾਂਜੀ।
ਸਾਈ 1000 ਰੁਪਈਆ ਪਾਈ ਆ ਤੇ ਕੱਲ੍ਹ ਆਂਦੀ ਮੈਂ ਸਵੇਰੇ ਪੈਸੇ ਪਾ ਦੂੰਗੀ ਤੇ ਘੱਲ ਦਿਓ। ਹੁਣ ਸਵੇਰੇ ਆਂਦੀ ਨਹੀਂ ਸਾਡੇ ਕੋਲ ਪੈਸੇ ਨਹੀਂ ਪਾਣੇ, ਤੁਸੀਂ ਆਪਣੀ ਵੇਚ ਲਓ।
ਹਾਂਜੀ।
ਮੈਂ ਕਿਹਾ ਚਲੋ ਸਾਡੀ ਵਿਕਣੋਂ ਥੋੜ੍ਹਾ ਰਹਿਣੀ ਵੀ।
ਹਾਂਜੀ। ਚਲੋ ਇਹ ਤਾਂ ਵੱਖਰੀ ਗੱਲ ਆ ਗਈ ਨਾ।
ਹਾਂਜੀ ਹਾਂਜੀ
ਬਾਕੀ ਜਿਹੜਾ ਵਾ ਕਿ ਜਿਹੜੇ ਕਿਸੇ ਨੇ ਪੈਸੇ ਨਹੀਂ ਪਾਉਣੇ ਸਾਰੇ, ਹਨਾ, ਕਈਆਂ ਨੂੰ ਹੁੰਦਾ ਵੀ ਨਹੀਂ ਪੈਸੇ ਨਹੀਂ ਪਾਉਣੇ ਆਪਾਂ, ਤੇ ਉਹ ਆਪਣੀ ਆਣ ਕੇ ਲੈ ਜੇ, ਹਨਾ, ਨਾਲੇ ਆਪਣੇ ਅੱਖੀਂ ਵੇਖ ਲਏ, ਤਸੱਲੀ ਕਰ ਲਏ ਸਾਰਾ ਕੁਛ।
ਹਾਂਜੀ ਹਾਂਜੀ, ਆਣ ਕੇ ਲੈ ਜੇ, ਵੇਖ ਲੈ। ਹਾਂਜੀ, ਸਾਈ ਪਾਵੇ ਆਪਣੀ, ਆਣ ਕੇ ਲੱਦ ਕੇ ਲੈ ਜੇ।
ਉਹ ਚੀਜ਼ 'ਚ ਸਭ ਤੋਂ ਜ਼ਿਆਦਾ ਵਾਧਾ ਵਾ ਜਿਹੜਾ ਇੱਥੇ ਆਣ ਕੇ ਵੇਖ ਲੈਂਦਾ ਵਾ।
ਹਾਂਜੀ ਹਾਂਜੀ, ਮੁੜ ਕੇ ਪਤਾ ਕੀ ਹੁਣ ਇੱਕ ਅੱਧਾ ਹੀ ਮਹੀਨਾ ਲੱਦ ਕੇ ਘੱਲਦੇ ਤੁਸੀਂ ਆਪ ਸਾਈਡ ਏਡੀ ਦੂਰ।
ਹਾਂਜੀ। ਜਿਸ ਤਰ੍ਹਾਂ ਇਹ ਥੋੜ੍ਹੇ ਦਿਨਾਂ ਦੀ ਗੱਲ ਆ, ਤੁਸੀਂ ਉਦੋਂ ਜਦੋਂ ਗੱਲ ਕਰਾਉਂਦੇ ਸੀ ਸਾਡੀ ਵੀ, ਵੀ ਉਹਨਾਂ ਨੇ ਮੰਗਾ ਲਈਆਂ, ਇਸ ਤਰ੍ਹਾਂ ਹੀ ਤੁਸੀਂ ਘਰੇ ਘੱਲਤੇ, 1000 'ਤੇ ਹੀ ਘੱਲਤੀਆਂ ਸੀ, ਤੇ ਬਾਅਦ 'ਚ ਉੱਥੇ ਪੈਸਿਆਂ ਤੋਂ ਖਰਾਬ, ਮੁੜ ਕੇ ਕਹਿੰਦੇ ਪੈਸੇ ਨਹੀਂ ਮਿਲੇ ਸਾਨੂੰ, ਪੈਸੇ ਨਹੀਂ ਮਿਲੇ।
ਹਾਂ, ਤੁਹਾਨੂੰ ਪਤਾ ਹੀ ਉਹਦਾ। ਹਾਂਜੀ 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 ਹਾਂਜੀ, ਮੁੜ ਕੇ ਆਂਦੇ ਸਾਡੇ ਕੋਲ ਪੈਸੇ ਹੈ ਨਹੀਂ। ਮੁੜ ਕੇ 100 ਤਰਲੇ ਕਰਕੇ ਪੈਸੇ ਲਏ, ਕਦੀ ਥੋੜ੍ਹੇ ਥੋੜ੍ਹੇ ਕਰਕੇ ਕੁਝ ਰਹਿ ਗਏ, ਉਹ ਹੁਣ ਪਾਈ ਨਹੀਂ ਆ, ਹੁਣ ਪਾ ਦਿੰਦੇ, ਘੜੀ ਕੁ ਨੂੰ ਪਾ ਦਿੰਦੇ ਆ।
ਉਹ ਵੀ ਨਹੀਂ ਬਾਅਦ 'ਚੋਂ ਉਹਦੇ ਨੇ ਕੁਛ ਉਧਾਰ ਕਰ ਲਿਆ ਤੇ ਉਹ ਦਿੱਤੇ ਨਹੀਂ, ਹਨਾ।
ਹਾਂਜੀ ਹਾਂਜੀ, ਇਹ ਕਰ।
ਤੇ ਇਸ ਕਰਕੇ ਕੋਈ ਵੀ ਵਪਾਰੀ ਵੀਰ ਵੀ ਡਰਦੇ ਆ ਤੇ ਘਰਾਂ ਵਾਲੇ ਵੀ ਡਰਦੇ ਆ, ਦੋਵੇਂ ਪਾਸੇ ਚਲੋ ਆਪੋ ਆਪਣੀ ਜਗ੍ਹਾ ਸਹੀ ਆ।
ਹਾਂਜੀ
ਤੇ ਬਾਕੀ ਇਹਦੇ 'ਚ ਇਹੀ ਆ ਕਿ ਕਿਸੇ ਨੇ ਨਹੀਂ ਪੈਸੇ ਪਾਉਣੇ ਤੇ ਉਹ ਆਪਣੀ ਆ ਕੇ ਲੱਦ ਕੇ ਲੈ ਜੇ, ਹਨਾ।
ਹਾਂਜੀ ਹਾਂਜੀ, ਸਾਈ ਪਾਵੇ ਤਾਂ ਆਪਣੀ ਲੱਦ ਕੇ ਆਣ ਕੇ ਡੰਗਰ ਲੈ ਜੇ।
ਹਾਂਜੀ ਹਾਂਜੀ। ਤੇ ਠੀਕ ਆ ਫਿਰ। ਤੇ ਬਾਕੀ ਇਹ ਕਿ ਜਦੋਂ ਵੀ ਕਿਤੇ ਨਵੇਂ ਬੰਦੇ ਤੋਂ ਪਸ਼ੂ ਲੈਣਾ ਹੁੰਦਾ ਵਾ, ਪਹਿਲਾਂ ਹੀ ਆਪਣੀ 2 ਟਾਈਮ ਚੋਕ ਲਿਆ ਕਰੋ, ਕਿਤੇ ਵੀ ਲੈਣਾ ਵਾ ਕਿਸੇ ਵੀ ਅੱਡੇ ਤੋਂ।
ਇੱਕ ਵੀਰ ਜੀ ਤੋਕੜ ਗੱਭਣ ਵਹਿੜ ਹੈ, ਇੱਕ ਤੋਕੜ ਗੱਭਣ ਮਹੀਂ ਬੜੇ ਰਿਕਾਰਡ ਵਾਲੀ ਆ।
ਅੱਛਾ।
ਇੱਕ ਹੋਰ ਤੋਕੜ ਗੱਭਣ ਮਹੀਂ ਲਈ, ਉਹ ਰਾਹ 'ਚ ਗੱਡੀ 'ਚ ਕਿਸੇ ਨੇ ਲੈ ਲਈ ਆ।
ਅੱਛਾ ਅੱਛਾ, ਰਾਹ 'ਚ।
ਬੜੀ ਚੰਗੀ ਮਹੀਂ, ਅੱਗੇ ਮੈਂ ਤੋਂ ਮਹੀਆਂ ਲੈਂਦੇ ਸੀ, ਇੱਧਰੋਂ ਲਈ ਜਲੰਧਰ ਵੱਲੋਂ, ਤੇ ਉੱਥੇ ਲਵਾਉਂਦੇ ਉਹਨਾਂ ਰਾਹ 'ਚ ਹੀ ਲਵਾ ਲਈ ਆ।
ਅੱਛਾ। ਠੀਕ ਆ। ਠੀਕ ਠੀਕ ਆ।
ਤੇ ਉੱਥੇ ਉਹਨਾਂ ਚੈੱਕ ਕਰਾ ਲਈ, ਉਹਨਾਂ ਜਿਹੜੇ ਜਿੰਨੇ ਤਰੀਕ ਦੱਸੇ, ਜਿੰਨੇ ਚਿਰ ਦੱਸਿਆ, 3 ਮਹੀਨੇ ਦੱਸਿਆ, 3 ਮਹੀਨੇ ਦੀ ਪੂਰੀ ਚਿਰ ਨਿਕਲੀ, ਉਹਨਾਂ ਉਸੇ ਚੈੱਕ ਕਰਾ ਕੇ ਪੈਸੇ ਗੱਡੀ ਘੱਲਤੀ।
ਠੀਕ ਆ। ਹੁਣ ਆਹ ਤੋਕੜ ਗੱਭਣ ਗਾਂ ਤੁਹਾਨੂੰ ਦਿਖਾਉਣੀ ਸਭ ਤੋਂ ਪਹਿਲਾਂ।
ਇਹਨੂੰ ਵੀਰ ਜੀ 5 ਮਹੀਨੇ ਹੋ ਗਏ ਜੇ, ਛੇਵਾਂ ਇੱਕ ਅੱਧੇ ਦਿਨ ਚ ਚੰਦ ਲੱਗ ਗਿਆ ਜਾਂ ਲੱਗਣ ਵਾਲਾ ਜੇ।
ਠੀਕ ਆ।
ਦੁੱਧ ਵੀਰ ਜੀ 3-4 ਕਿਲੋ ਦੇ ਥੱਲੇ ਹੈਗਾ ਜੇ।
ਠੀਕ ਆ।
ਬਾਕੀ ਚਵਾ ਇੱਕ ਨੰਬਰ ਹੋਊਗਾ। ਬਾਕੀ ਸੱਜਰ ਨੇ ਦੁੱਧ ਬੜਾ ਵੈੜ ਨਹੀਂ ਚਵਾਇਆ, 14-15 ਕਿਲੋ ਦੁੱਧ ਚਵਾਇਆ, ਜਰਸੀ ਆ।
ਚਲੋ ਤੋਰ ਦੋ ਇੱਕ ਵਾਰੀ। ਬਾਕੀ ਕੋਈ ਵੀ ਆ ਸਾਈ ਪਾਉਣ ਤੋਂ ਪਹਿਲਾਂ ਹੀ ਪੁੱਛ ਲੈ ਵੀ ਇਹ ਪੈਸੇ ਆਪਾਂ ਪੇਮੈਂਟ ਕਿੱਦਾਂ ਕਰਨੀ ਆ, ਆਣ ਕੇ ਦੇਣੀ ਜਾਂ ਪਹਿਲਾਂ ਪੇਮੈਂਟ ਕਰਨੀ ਆ, ਉਹ ਸਾਈ ਪਾਉਣ ਤੋਂ ਪਹਿਲਾਂ ਹੀ ਕੋਈ ਵੀਰ ਪੁੱਛ ਲਿਆ ਕਰੇ।
ਵੀਰ ਜੀ ਲੋਕਾਂ ਨੂੰ ਹੁਣ ਕੀ ਆ ਵੇਖੋ, ਗਾਂ ਕੇ ਬੰਦੇ ਨੇ ਲਈ ਆ, ਬਿਮਾਰ ਕਰਕੇ ਮੈਂ ਘਰ ਨਹੀਂ, ਤਿੰਨ ਚਾਰ ਜਾਣੇ ਆਣ ਕੇ ਗਾਂ ਛੱਡ ਕੇ ਮੈਂ ਘਰ ਨਹੀਂ ਆ, ਤੇ ਗਾਂ ਦੇ ਪੱਲੇ ਕੀ ਰਹਿਣ ਦਿੱਤਾ ਆ।
ਹਾਂਜੀ। ਹਾਂਜੀ। ਆਹ ਦੇਖੋ, ਆ ਗਾਂ ਜਿਹੜੀ ਆ ਵੀਡੀਓ 'ਚ ਵੀ ਪਾਈ ਸੀ ਆਪਾਂ, ਅੱਧੀ ਤੋਂ ਵੀ ਘੱਟ ਗਾਂ ਜਿਹੜੀ ਰਹਿ ਗਈ ਆ ਤੇ ਥੱਲਿਓਂ ਵੀ ਆਪਾਂ ਦੇਖ ਸਕਦੇ ਕੁਛ ਵੀ ਨਹੀਂ ਰਹਿ ਗਿਆ ਜਿਹੜਾ।
ਜਦੋਂ ਬਿਮਾਰ ਡੰਗਰ ਕਿਸੇ ਦੇ ਘਰੇ ਹੋ ਜਾਂਦਾ, ਸਾਡੀ ਥੋੜਾ ਜ਼ਿੰਮੇਵਾਰੀ ਆ। ਪਾਈ ਇੱਕ ਦੁੱਧ ਨਹੀਂ ਤੇ ਰਹਿਣ ਦਿੱਤਾ, 16 ਕਿਲੋ ਦੁੱਧ ਹੀ ਜਿੱਥੋਂ ਲਈ ਪਿਛਲੇ ਘਰ ਤੱਕ ਖੜਾਂਗੇ, 16 ਕਿਲੋ ਦੁੱਧ ਹੀ ਉਹਦੇ ਥੱਲੇ।
ਬਾਕੀ ਜਦੋਂ ਫਿਰ ਕਈ ਵੀਰ ਇਹੋ ਜਿਹੀ ਸਾਂਭ ਕਰਦੇ ਆ ਜਾ ਕੇ ਤੇ ਫਿਰ ਦੁੱਧ ਵੀ ਫਿਰ ਕਿੱਥੋਂ ਦੇਣਾ ਪਸ਼ੂ ਨੂੰ।
ਤਾਂ ਹੁਣ ਅਸੀਂ 2 ਦਿਨ ਹੋ ਗਏ ਟੀਕੇ ਲਵਾ ਲਵਾ ਹਾਰ ਹੋ ਗਏ, ਦਵਾਈ ਦਵਾ ਦਵਾ ਕੇ ਇਹਨੂੰ, ਅਜੇ ਵੀ ਨਹੀਂ ਕੋਈ ਪੱਠਾ ਖਾਣ ਦੀ ਗਾਂ।
ਆਹ ਦੇਖ ਸਕਦੇ ਇਸ ਤਰ੍ਹਾਂ ਇਹੋ ਜਿਹੇ ਕਈ ਵੀਰ। ਬਾਕੀ ਇਹ ਆ ਕਿ ਚਲੋ ਜੇ ਆਪਾਂ ਪੈਸੇ ਖਰਚੇ ਆ ਪਸ਼ੂ ਦੇ ਤੇ ਆਪਾਂ ਨੂੰ ਸਾਂਭ ਵੀ ਕਰਨੀ ਚਾਹੀਦੀ।
ਸਾਂਭ ਵੀ ਕਰਨੀ ਚਾਹੀਦੀ ਥੋੜਾ, ਧੁੱਪੇ ਬੰਨ੍ਹ ਛੱਡੀ, ਬੁਰਾ ਹਾਲ ਕਰਕੇ ਬਿਮਾਰ ਕਰ ਛੱਡੀ ਗਾਂ।
ਹਾਂਜੀ ਹਾਂਜੀ। ਚਲੋ ਇਹਦਾ ਮੁੱਲ ਦੱਸੀਏ ਫਿਰ ਆਪਾਂ।
ਮੁੱਲ ਤੇ ਵੀਰ ਜੀ ਕਰ ਉਹਦਾ 20 ਕਰੀਏ 22 ਕਰੀਏ, ਹਾਂ ਨਾ 16,000 ਦੀ ਵੱਛੀ ਦੇਣੀ ਹੈ।
ਹਾਂਜੀ। 16,000 ਦੀ।
ਹਾਂਜੀ
ਠੀਕ ਹੈ, ਚਲੋ ਛੋਟ ਛਾਟ ਮੌਕੇ ਤੇ ਹੋਰ ਕਰ ਦੋ।
ਕੋਈ ਨਹੀਂ ਕਰ ਦਾਂਗੇ ਵੀਰ ਜੀ ਛੋੜ ਤੇ ਨਾ ਦੂਜਾ 6ਵਾਂ ਮਹੀਨਾ ਲੱਗਾ ਆ ਤੇ ਦੁੱਧ ਵੀ 3-4 ਕਿਲੋ ਥੱਲੇ ਆ, ਵੇਖੋ ਕਿਦਾਂ ਥਾਲੇ ਵਾਲਾ ਲੱਗਾ, ਠੰਡੀ ਧੀਰੀ ਜਿਹੜਾ ਮਰਜ਼ੀ ਚੋਵੇ।
ਹਾਂਜੀ। ਠੀਕ ਆ।
ਦੁੱਧ ਵੀ ਦੇਣ ਡਈ ਆ ਤੇ ਭੁੱਖੀ ਭਾਖੀ ਮਰੀ ਆ, ਦੁੱਧ ਵੀ ਨੇ 5 ਕਿਲੋ ਕੱਟਣਾ, ਕੋਈ ਦਿਹਾੜੀ ਸੇਵਾ ਸੂਵਾ ਕਰੂਗਾ ਤੇ।
ਠੀਕ ਆ। ਤੇ ਆ ਤਿਆਰ ਹੀ ਆ।
ਇਹ ਤਿਆਰ ਬੈਠ।
ਬਾਕੀ ਚੰਗੇ ਕੱਦ ਕਾਠ ਵਾਲੀ ਆ ਮੱਝ ਵੀ, ਚੰਗੇ ਕੱਦ ਕਾਠ ਵਾਲੀ ਤੇ ਗਾਂ ਵੀ, ਤੇ ਦੋਵੇਂ ਬਰਾਬਰ।
ਇਹਦਾ ਬੜਾ ਫੋਨ ਆਇਆ ਵੀਰ ਜੀ, ਉਹ ਤੁਹਾਨੂੰ ਦੱਸਿਆ ਮੈਂ ਸਾਈ ਪਾਉਣ ਦਾ ਕਰਕੇ ਇੰਨਾ ਫੋਨ ਆਇਆ ਦਵਾ ਵੱਧ ਬੈਠਦਾ ਵੀ ਕਹਿ ਨਹੀਂ ਸਕਦੇ।
ਅੱਛਾ।
ਤੇ ਜਦੋਂ ਸਾਈ ਪਾਤੀ ਤੇ ਮੁੜ ਕੇ ਤੁਹਾਨੂੰ ਪਤਾ ਦੋਹਰੇ ਕੇ ਨੂੰ
ਬਾਕੀ ਇਹ ਕਿੰਨੇ ਚ ਤਿਆਰ?
20 ਕਿਲੋ ਦੁੱਧ ਚਵਾਇਆ ਵੀਰ ਜੀ ਵੱਛੀ ਨੇ, ਦੁੱਧ ਵੀ ਮਈਆਂ ਵਾਲਾ ਚਿੱਟਾ ਕ੍ਰੋਸ,
ਠੀਕ ਆ। ਬਾਕੀ ਇਹ ਆ ਵੀ ਕੱਦ ਕਾਠ ਚੰਗਾ ਵਾ, ਉੱਚੇ ਕੱਦ ਕਾਠ ਦੀ ਆ ਤੇ ਅਜੇ ਥੱਲਿਓਂ ਤਿਆਰ ਹੋਣੀ ਆ, ਚੰਗੀ ਆ, ਚੰਗੀ ਭਰਨ ਦੀ ਥੱਲਿਓਂ। ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਇਹਦਾ ਕਾਫੀ ਚੰਗਾ, ਉਹ ਦੇਖ ਸਕਦੇ ਆ।
ਚਾਰੇ ਪਾਸੇ ਗੜਗੜ ਦੇ ਥਾਂ ਲਗਾਇਆ।
ਤੇ ਇਹਦਾ ਫਿਰ ਮੁੱਲ?
ਮੁੱਲ ਵੀਰ ਜੀ ਦਾ ਜਿਹੜਾ ਮਰਜੀ ਕੱਲ 48 ਦੀ ਵੇਚੀ, 48 ਦੀ ਅੱਜ ਦੇ ਦਾਂਗੇ।
ਹਾਂਜੀ। ਠੀਕ ਹੈ ਜੀ।
ਹਾਂਜੀ ਬਾਕੀ ਵੈੜ ਚੰਗੀ, ਜਿਹੜਾ ਮਰਜੀ ਆਣ ਕੇ ਤਸੱਲੀ ਕਰਕੇ ਖੜੇ ਭਾਵੇਂ।
ਠੀਕ ਹੈ। ਤੇ ਹੁਣ ਜਿਹੜੀ ਆ ਗਈ ਆਪਣੇ ਕੋਲ ਗੱਭਣ ਮੱਝ ਆ, ਦਿਨ ਥੋੜੇ ਹੀ ਖੜਨੇ ਇਹਨੇ ਤੇ ਹਵਾਨੇ 'ਚ ਢਿੱਲਾਂ ਜਿਹੜੀਆਂ ਕਾਫੀ ਆ।
ਗੱਭਣ ਨਹੀਂ ਜੀ। ਵੀਰ ਜੀ 14 ਕਿਲੋ ਦੁੱਧ ਚਵਾਇਆ ਨੇ, ਦੋ ਸੂਏ ਸੂਈ, ਉਹਦਾ ਘਰ ਤੀਜੇ ਸੂਏ ਸੂਣਾ ਆ।
ਠੀਕ ਆ।
ਹਾਂਜੀ ਇੱਕ ਸੁਣੀ ਜੇ ਵੀਰ ਜੀ ਮੱਝ
ਤੋਰੋ ਹਾਂ ਇੱਕ ਵਾਰੀ। ਬਾਕੀ ਚੰਗੇ ਕੱਦ ਕਾਠ ਦੀ ਆ, ਜਵਾਨ ਮੱਝ ਆ ਜਿਹੜੀ ਭਾਰੇ ਪੱਲੇ ਦੀ। ਸਿੱਧੀ ਤੋਰ ਦੋ ਵੀਰ ਜੀ ਇੱਕ ਵਾਰੀ।
ਵੱਡੀ ਮਈ ਗਾਈਆਂ ਗੂਈਆਂ ਵਾਲੇ ਮਈ ਵੀ ਉਧਰ ਦੀ ਏ।
ਬਾਕੀ ਭਾਰੇ ਪੱਲੇ ਦੀ ਮੱਝ ਆ ਜਿਹੜੀ। ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਵੀਰ ਜਿੰਨਾ ਮਰਜ਼ੀ ਕਰੀਏ, 80 ਕਰੀਏ, 85 ਕਰੀਏ, ਹਾਂ ਨਾ 75,000 ਦੀ ਮਈ ਦੇ ਦਾਂਗੇ।
ਹਾਂਜੀ, 75,000 ਦੀ।
ਹਾਂਜੀ,
ਤੇ ਬਾਕੀ ਚਲੋ ਛੋਟ ਛਾਟ ਮੌਕੇ ਤੇ ਕਰ ਦੋਗੇ।
ਕਰ ਦਾਂਗੇ। ਆ 5 ਮਹੀਨਿਆਂ ਦੀ ਚੈੱਕ ਪਾਸ ਜੀ, 7 ਕਿਲੋ ਦੁੱਧ ਜੀ ਥੱਲੇ।
ਚੈੱਕ ਪਾਸ ਆ ਜਿਹੜੀ ਹਨਾ, 5 ਮਹੀਨਿਆਂ ਦੀ ਚੈੱਕ ਪਾਸ ਤੇ 7 ਕਿਲੋ ਦੁੱਧ ਦੱਸਦੇ ਆ।
ਹਾਂਜੀ, 7 ਕਿਲੋ ਦੁੱਧ ਜੀ। ਤੇ ਚਵਾਈ ਲੱਗੀ ਹੋਊ ਜਿੱਦਾਂ ਮੋਟਰ ਹੁੰਦੀ ਆ।
ਬਾਕੀ ਠੀਕ ਆ, ਸਾਂਭ ਸੂੰਭ ਵੀ ਚੰਗੀ।
ਮਈ ਨੇ 15 ਕਿਲੋ ਦੁੱਧ ਚਵਾਇਆ ਵੱਡੀ ਨੇ, ਇਹਨੇ ਸੱਜਰ ਨੇ 15 ਲੀਟਰ ਸੱਜਰ ਨੇ।
ਕਿੰਨਾ ਦੁੱਧ ਚਵਾਇਆ ਜੇ? 15 ਲੀਟਰ ਦੇ ਕਰੀਬ ਜਿਹੜਾ ਕਹਿੰਦੇ ਨੇ ਦੁੱਧ ਚਵਾਇਆ ਵਾ। ਤੇ ਬਾਕੀ ਇਹ ਆ ਕਿ ਸਾਂਭੀ ਸੁੰਭੀ ਚੰਗੀ ਆ, ਸੋਹਣੀ ਝੋਟੀ ਆ ਜਿਹੜੀ ਇਹ ਵੀ। ਬਾਕੀ ਆਹ ਦੇਖ ਸਕਦੇ,
ਉਹ ਝੋਟੀ ਲੁਧਿਆਣੇ ਜਾਣੀ, ਉਹਨਾਂ ਪੈਸੇ ਵੀ ਪਾ ਜਿਹੜੇ ਸਵੇਰੇ ਘਲਾਉਣੀ। ਬਾਕੀ ਇਧਰ ਨਾੜਾਂ ਵਿਖਾਓ ਕਿੱਦਾਂ ਦੀ ਲੱਗੀਆਂ, ਪੈ ਵੀ ਲੱਗੀ ਆ।
ਆਹ ਦੇਖ ਸਕਦੇ ਹਵਾਨਾ। ਬਾਕੀ ਮਿਲਕ ਵੇਨ ਵੀ ਇਹਦੇ ਚੰਗੀ ਲੱਗੀ ਆ, ਨਿਸ਼ਾਨੀਆਂ ਚੰਗੀਆਂ ਜਿਹੜੀਆਂ ਦੁੱਧ ਵਾਲੀਆਂ। ਤੇ ਮੁੱਲ ਫਿਰ ਇਹਦਾ?
ਮੁੱਲ ਇਹਦਾ ਵੀਰ 65 ਕਰੀਏ, 70 ਕਰੀਏ, 60,000 ਚ 2000 ਛੱਡਾਂਗੇ, 58,000 ਦੀ ਦੇਵਾਂਗੇ।
ਹਾਂਜੀ, 58,000 ਦੀ।
55,000 ਦੀ ਉਦਾਂ ਹੈ ਝੋਟੀ।
ਠੀਕ ਆ। ਤੇ ਬਾਕੀ ਇਹ ਆ ਕਿ ਚਲੋ ਜਿੱਦਣ ਤਿਆਰ ਹੋਈ ਚੰਗੀ ਝੋਟੀ ਤਿਆਰ ਹੋਣੀ ਆ ਵੀ।
ਹਾਂਜੀ, ਲੱਖ ਰੁਪਏ ਦੀ ਝੋਟੀ ਆ।
ਤੇ ਇੱਕ ਆਹ ਬੱਚੇ ਤੋਂ ਬਿਨਾਂ ਹੀ।
ਇਹਦਾ ਵੀਰ ਜੀ ਬੱਚਾ ਨਹੀਂ, 8 ਕਿਲੋ ਦੁੱਧ ਇਹਦੇ ਥੱਲੇ।
ਠੀਕ ਹੈ। ਬਾਕੀ ਆਹ ਵਾਲਾ ਮਾਲ ਸਾਰਾ ਵੀ ਗਿਆ ਵਾ, ਇਹ ਜਾਣ ਵਾਲੀਆਂ ਵਾ ਜਿਹੜੀਆਂ ਸਾਰੀਆਂ। ਕੁਛ ਚਲ ਗਈਆਂ ਵਾ, ਤਿੰਨ ਚਾਰ ਪਸ਼ੂ ਜਿਹੜੇ ਚਲ ਗਏ ਆ। ਤੋਰ ਦੋ ਇਹਨਾਂ ਵੀ। ਆਈ ਚਲਾਈ ਆਈ ਚਲਾਈ ਚੱਲਦੀ ਰਹਿੰਦੀ ਹੈ, ਕੋਈ ਵਿਕ ਗਈ, ਕੋਈ ਰਹਿ ਗਈ, ਕੋਈ ਆ ਗਈ, ਕੋਈ ਚਲ ਗਈ।
ਤੇ ਇਹਦਾ ਫਿਰ ਮੁੱਲ?
ਮੁੱਲ ਇਹਦਾ 50,000 ਜੀ।
ਅੱਛਾ, ਤੇ ਇਹ ਕਿੰਨੇ ਦੀ ਦੇ ਦੇਣੀ ਆ?
ਹਾਂਜੀ, ਜਿਹਨੇ ਕਹੋਗੇ ਦੇ ਦੇਣੀ ਆ।
ਜੇ ਅੱਜ ਹੀ ਗੱਲ ਕਰੀਏ 45,000 ਦੀ, ਬਾਕੀ ਛੋਟ ਛਾਟ ਵਿੱਚੋਂ ਕਰ ਦੋਗੇ?
45,000 ਦੀ। ਹਾਂਜੀ, ਕਰ ਦਾਂਗੇ। 40-45 ਹਜ਼ਾਰ ਦੀ ਤਾਂ ਉੱਦਾਂ ਹੀ ਝੋਟੀ ਹੈ।
ਠੀਕ ਹੈ, ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹਾਂਜੀ ਹਾਂਜੀ, ਤਸੱਲੀ ਕਰਕੇ ਆਪਣੀ ਤਸੱਲੀ ਕਰਕੇ।
ਬਾਕੀ ਇਹ ਹੈ ਕਿ ਕੋਈ ਆਪਣੀ ਸਮਝਣਾ ਵੇਖ ਕੇ ਤਸੱਲੀ ਕਰਕੇ ਖੜੇ।